ਲਓ ਜੀ, ਗਗਨ ਦਾ ਤੇ ਅੱਜ ਉਹ ਕੰਮ ਹੋਇਆ ਪਿਆ, ਭੰਡਾ ਭੰਡਾਰੀ ਆ, ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ।
ਚੁੱਕ ਤੇ ਦੂਜੀ ਤੇ ਆ।
ਤੇ ਇਹ ਨਵਾਂ ਵਲੌਗ ਸ਼ੁਰੂ ਹੋ ਗਿਆ ਜੀ, ਨਵਾਂ ਵਲੌਗ।
ਨਹੀਂ, ਪਰ ਹੁਣ ਸਬਜ਼ੀ ਰੋਟੀ ਰਹਿ ਗਈ ਬਸ।
ਇਹ ਸ਼ਾਮ ਦੇ ਟਾਈਮ ਚਾਰ ਵਜੇ ਤੋਂ ਪੰਜ ਵਜੇ ਦਾ ਟਾਈਮ ਹੈ।
ਮੈਨੂੰ ਸਿਰਫ ਸਵੇਰ ਦੀ ਟੈਨਸ਼ਨ ਹੋ ਰਹੀ, ਹੋਰ ਕੁਛ ਨਹੀਂ ਹੈਗਾ।
ਕੋਈ ਗੱਲ ਨਹੀਂ, ਸਵੇਰੇ ਤੂੰ ਬਸ ਹੁਣੇ ਹੀ ਤਿਆਰੀ ਕਰ ਦੇ, ਸਵੇਰੇ ਜਲਦੀ ਉੱਠ ਜਾਂਗੇ, ਹੋਰ ਕੀ ਹੈ ਹਨਾ।
ਹਾਂ, ਉਹ ਤੇ ਉੱਠਣਾ ਹੀ ਪੈਣਾ।
ਹੂੰ ਕਿੰਨੇ ਵਜੇ ਵੈਨ ਆਉਣੀ ਤੇਰੀ?
ਪਤਾ ਨਹੀਂ, ਮੈਂ ਅਜੇ ਫੋਨ ਕਰਦੀ ਹਾਂ।
ਸਕੂਲ ਕਿੰਨੇ ਵਜੇ ਲੱਗਦਾ ਤੇਰਾ, ਐਂ ਦੱਸ?
ਸਕੂਲ ਮੇਰਾ ਸਕੂਲ ਮੇਰਾ ਲੱਗਦਾ ਨੌ ਵਜੇ।
ਹੂੰ ਨੌ ਵਜੇ ਬਸ ਫੇਰ ਜੇ ਸਾਢੇ
ਨਹੀਂ, ਪਰ ਸੰਗਰੂਰ ਵਾਲੀ ਵੈਨ ਛੇਤੀ ਜਾਂਦੀ ਨਾ।
ਤੇ ਸਾਢੇ ਸੱਤ ਜਾਊਗੀ ਤਾਂ ਵੀ ਪਹੁੰਚ ਜੂ ਸਾਢੇ ਅੱਠ ਉੱਥੇ। ਹਾਂ, ਬਸ ਕੋਈ ਚੱਕਰ ਨਹੀਂ, ਹੁਣ ਧੁੱਪ ਚੜਨ ਲੱਗ ਪਈ ਏ।
ਸਾਢੇ ਸੱਤ ਤਾਂ ਪੱਕਾ ਹੀ ਹੋਊਗਾ ਇਹਦਾ ਟਾਈਮ, ਸੱਤ ਸੁੱਤ ਵਜੇ ਦਾ ਤਾਂ ਨਹੀਂ ਹੈਗਾ। ਸਾਢੇ ਸੱਤ ਦੇ ਨੇੜੇ ਤੇੜੇ ਤਾਂ ਹੋਊਗਾ ਹੀ।
ਤੇ ਉਧਰ ਗਗਨ ਨੇ ਸਬਜ਼ੀ ਕੱਟ ਲਈ, ਆਲੂ ਮਟਰ ਬਣਾਉਣੇ ਨੇ। Welcome ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵਲੌਗ ਸਾਡੇ ਐਵੇਂ ਦੇ ਹੀ ਆਉਣਗੇ ਕਦੇ ਸਾਰਾ ਦਿਨ ਬਾਹਰ।
ਅੱਜ ਹੀ ਸਾਰਾ ਦਿਨ ਬਾਹਰ ਹੀ ਬਹਿ ਕੇ ਕੱਢ ਛੱਡੀ।
ਤੇ ਉਧਰ ਦੇਖੋ ਮੰਮੀ ਦੀ ਸਵੇਰ ਜਾਣ ਦੀ ਤਿਆਰੀ ਹੋ ਰਹੀ ਏ।
ਪਤਾ ਨਹੀਂ ਕਿਹੜੇ ਏਡੇ ਡਾਕੂਮੈਂਟ ਮੰਮੀ, ਬੱਸ 'ਚ ਪਾਸਪੋਰਟ ਦਿਖਾ ਕੇ ਤੇ ਨਹੀਂ ਜਾਣਾ ਕਿਤੇ ਆਧਾਰ ਕਾਰਡ ਦੀ ਥਾਂ ਤੇ?
ਤੇ ਉਹ ਤਾਂ ਕਾਪੀ ਹੈ ਉਹਦੇ, ਪਾਸ ਪਾਸਵਰਡ ਥੋੜੀ ਹੈ, ਪਾਸਪੋਰਟ ਥੋੜੀ ਹੈ, ਤਾਂ ਕਾਪੀ ਹੈ, ਡਾਇਰੀ ਹੈ ਮਾਤਾ ਦੀ।
ਮੈਂ ਕਿਤੇ ਪਾਸਪੋਰਟ ਫੜੀ ਫਿਰਦੀ ਮੰਮੀ।
ਨਹੀਂ ਨਹੀਂ, ਉਹ ਡਾਇਰੀ ਤੇ ਨੰਬਰ ਲਿਖੇ ਨੇ।
ਬਾਕੀ
ਆਧਾਰ ਕਾਰਡ ਨਾ ਦਿਖਾਇਓ, ਪਾਸਪੋਰਟ ਦਿਖਾ ਦਿਓ।
ਕੰਗ ਸਾਹਿਬ ਬੋਲਦੇ ਨਹੀਂ ਹੈਗੇ ਫਾਲਤੂ, ਹਿਸਾਬ ਦੀ ਗੱਲ ਕਰਦੇ ਹੁਣ।
ਹਮ ਹਾਂ, ਕੰਗ ਸਾਹਿਬ ਸੁਣ ਲਓ, ਕੰਗ ਬੋਲਦੇ ਨਹੀਂ ਹੁੰਦੇ ਜ਼ਿਆਦਾ, ਘੱਟ ਹੀ ਹਿਸਾਬ ਦਾ ਹੀ ਬੋਲਦੇ ਹੁੰਦੇ ਬਸ ਜਿੰਨੀ ਕੁ ਲੋੜ ਹੁੰਦੀ ਹੈ ਨਾ।
ਹਾਂ,
ਵਿਊ ਦੇਖੋ ਸ਼ਾਮ ਦਾ, ਧੁੱਪ ਜਾ ਰਹੀ ਹੈ ਬਸ। ਲੈ ਝੋਲਾ ਚੁੱਕ ਲਿਆ ਮੰਮੀ ਨੇ ਤਾਂ ਆਪਣਾ,
ਇੱਥੇ ਹੀ ਬਟਵਾ ਗੁੰਮ ਕਰ ਲਿਆ ਰਸਤੇ 'ਚ ਕੀ ਬੰਨਾ।
ਬਟਵਾ ਹੁਣੇ ਹੀ ਗੁੰਮ ਹੋ ਗਿਆ। ਸਵੇਰੇ ਪਿੰਡ ਜਾਣ ਦਾ ਚਾਅ ਚੜਿਆ ਪਿਆ, ਛੇਤੀ ਪਿੰਡ ਪਹੁੰਚ ਜਾ। ਸਵੇਰੇ ਕਹਿੰਦੀ ਮੈਂ ਜਾਣਾ ਵੀ ਸਭ ਤੋਂ ਪਹਿਲੀ ਬੱਸੇ ਆ।
ਹਾਂ ਹਾਂ, ਨਹੀਂ ਪਰ ਉਹੀ ਠੀਕ ਰਹੂਗੀ, ਬਾਕੀ ਦਿਨ ਛੋਟੇ ਹੋ ਗਏ ਹੁਣ ਹੁਣ ਟਾਈਮ।
ਹੁਣ ਪਹਿਲੀ ਬੱਸੇ ਸਾਢੇ ਪੰਜ ਵਾਲੀ ਚ। ਨਹੀਂ, ਦਿਨ ਛੋਟੇ ਨਹੀਂ ਹੋਏ, ਹੁਣ ਦਿਨ ਵੱਡੇ ਹੋਏ ਨੇ ਕਮਲੀਏ।
ਨਹੀਂ ਯਾਰ, ਅਜੇ ਵੀ ਛੋਟੇ ਹੀ ਨੇ, ਵੱਡੇ ਤੇ ਹੋਣਗੇ ਗਾਂਹ ਜਾ ਕੇ।
ਨਾ ਨਾ, ਬਹੁਤ ਤੂੰ ਦੇਖ ਸਵਾ ਛੇ ਸਾਢੇ ਛੇ ਹੁਣ ਚਾਨਣ ਹੁੰਦਾ।
ਥੋੜਾ ਜਿਹਾ ਫਰਕ ਤਾਂ ਪੈ ਗਿਆ।
ਹੂੰ ਗਗਨ ਇਹਨੂੰ ਬੰਨਣਾ, ਇਹਦੇ ਵਿੱਚ ਹੋਰ ਵੀ ਪਾ ਦੇ ਸਾਰਾ ਕੂੜਾ, ਫਿਰ ਡਸਟਬਿਨ ਚ ਪਾ ਦੀ।
ਹੈ ਹੀ ਨਹੀਂ ਕੂੜਾ।
ਆਹ ਦੇਖ ਪਿਆ ਫਿਰ ਡਸਟਬਿਨ, ਫਿਰ ਉੱਤੋਂ ਕੂੜਾ ਹੀ ਰੇਹੜੀ ਵਾਲੇ ਨੂੰ ਪਾਈਦਾ ਨਾ, ਫਿਰ ਸੁੱਟਿਆ ਨਹੀਂ ਜਾਣਾ।
ਨਹੀਂ, ਫਿਰ ਉਹ ਦੂਜੇ ਲਿਫਾਫੇ 'ਚ ਪਾ ਦਾਂਗੇ। ਕਰੋ ਡਸਟਬਿਨ ਇੱਧਰ ਮੇਰੇ ਵੱਲ। ਹਾਂਜੀ ਦਮਨ, ਕਿਵੇਂ ਲੱਗ ਰਿਹਾ?
ਮਾਸੀ ਤੇ ਪਾਪਾ ਸਬਜ਼ੀ ਲੈ ਕੇ ਆ ਰਹੇ ਨੇ।
ਅੱਛਾ ਲਓ।
ਹਾਂਜੀ। ਜਾਨੀ ਜਾ ਚੱਪਲਾਂ ਦੇ ਦੋ ਮੈਨੂੰ, ਪਾਪਾ ਕੋਲ ਚਲ ਜਾ।
ਸਾਹ ਚੜ ਗਿਆ।
ਅੱਛਾ, ਸਬਜ਼ੀਆਂ ਚੱਕਣ ਲਈ ਬੁਲਾਇਆ ਸੀ। ਦੋ ਆ ਜਾ। ਤੇ ਇੱਕ ਆ ਰਹਿ ਗਿਆ। ਚਲ, ਤੂੰ ਕਿੱਧਰ ਆਇਆ
ਮੈਂ ਬਣਾਇਆ ਸੀ ਤੈਨੂੰ ਵੀ ਮੈਂ ਠੰਡ ਬਾਹਰ ਚੱਲ ਆਈ ਹੈ।
ਹੈ? ਤੈਨੂੰ ਤਾਂ ਬੁਲਾਇਆ ਵੀ ਨਹੀਂ ਕਿਸੇ ਨੇ।
ਬੁਲਾਇਆ ਉਹ
ਆਪਾਂ ਲੈ ਕੇ ਚੱਲਦੇ ਹਾਂ ਸਬਜ਼ੀ।
ਹਾਂ, ਬੈਲਟ ਮੇਰੇ ਲਈ ਲਿਆਂਦੀ ਤੇ ਇਹ ਕਹਿੰਦਾ ਮੈਂ ਲਾਣੀ। ਦੇਖ ਲਓ ਪੁੱਠੇ ਕੰਮ। ਓਹੋ ਓਹੋ, ਬੋਡੀ ਬਣ ਗਈ ਬੈਲਟ ਲਾ ਕੇ ਫਤਿਹ ਹੈ। ਏ ਏ ਗਣ, ਕੀ ਕੀ ਸਬਜ਼ੀ ਲਿਆਇਓ?
ਲੱਗ ਗਿਆ ਫਤਿਹ? ਪਤਾ ਲੱਗ ਗਿਆ।
ਹੋਰ ਲੱਗ ਗਿਆ, ਹੁਣ ਨੀ ਲੱਕ ਹਿੱਲਣਾ। ਮੈਂ ਕਿਹੜੀ ਕਿਹੜੀ ਸਬਜ਼ੀ ਲਿਆਇਓ?
ਸਬਜੀ ਮੰਡੀ ਲੁੱਟ ਲਿਆਂਦੀ ਸੀ ਅੱਜ।
ਤਾਂ ਵੀ
ਸਬਜੀ ਕੁਛ ਨਹੀਂ ਯਾਰ, ਗੋਭੀ ਦਾ ਤਾਂ ਮੇਰੇ ਕੋਲ ਫੁੱਲ ਲਿਆ ਮੈਂ, ਇੱਕ ਪਿਆ ਵੀ ਹੈ।
ਤੇ ਮਟਰ ਨਹੀਂ ਲਿਆਂਦੇ?
ਤੇ ਮਟਰ ਲੈਣ ਤੇ ਕਿਲੋ, ਮੈਂ ਕਿਹਾ ਚਲੋ ਚੌਲਾਂ ਚੌਲਾਂ ਚ ਚਾਲੀ ਰੁਪਏ।
ਉੱਥੋਂ ਕੀ ਰੇਟ ਮਿਲੇ? ਵੇਖ ਲੈ, ਉਰਿਓਂ ਦੇਖੇ ਕਿੱਡੇ ਮਹਿੰਗੇ ਸੀ।
ਤੇ ਅਦਰਕ ਤਾਂ ਸਹੀ ਲਾਇਆ ਇਹਨੇ, ਅਦਰਕ ਉੱਥੇ ਵੀ ਚਾਲੀ ਰੁਪਏ ਪਾਈ ਆ, ਫਿਰ ਮੈਂ ਲੈ ਲਿਆ ਪਾਈ ਆ।
ਹਾਂ,
ਮੈਂ ਚਾਹ ਚੂਹ ਚ ਵੀ ਪੈਂਦਾ।
ਚਲ ਹਾਂ, ਅਦਰਕ ਚਾਹ ਚ ਪੈ ਜਾਂਦਾ ਨਾ ਪੁੱਤਰੀ, ਇਹ 'ਚ ਹੀ ਪਾ ਕੇ ਰੱਖ ਦਾਂਗੇ।
ਤੇ ਇੱਕ ਅਸੀਂ ਲਏ ਆ ਸੰਤਰੇ, ਸੰਤਰੇ ਨੂੰ ਮਿਲੇ ਸੌ ਦੇ ਤਿੰਨ ਕਿਲੋ।
ਹੂੰ ਆ ਕੇ ਦਿਖਾਓ। ਹਾਂ, ਅੰਗੂਰ ਨਹੀਂ ਠੰਡ 'ਚ ਖਾਦੇ ਜਾਂਦੇ ਯਾਰ, ਨਾ ਸੰਤਰੇ।
ਉਹ ਪਈ ਸੌ ਦੇ ਕਿਲੋ। ਤੁਸੀਂ ਨਾ ਖਾਓ, ਨਹੀਂ ਮਿੱਠੇ ਪਤਾ ਕਿੰਨੇ ਨੇ?
ਅੱਛਾ ਅੱਛਾ,
ਤੁਸੀਂ ਨਾ ਖਾਓ, ਅਸੀਂ ਖਾਣੇ, ਸਾਨੂੰ ਐਨਰਜੀ ਚਾਹੀਦੀ ਕੰਮ ਕਰਨ ਨੂੰ।
ਆ ਲਿਆਂਦੀਆਂ ਸਬਜ਼ੀਆਂ ਹੈ। ਅੱਛਾ, ਤੂੰ ਮਤਲਬ
ਤੇ ਇੱਕ ਮੈਂ ਲਿਆਂਦੀ ਮੇਥੀ, ਪਾਲਕ ਤੇ
ਮੰਮਾ, ਮੈਨੂੰ ਬ੍ਰੈਡ।
ਹਾਏ ਪਾਲਕ ਕੀ?
ਧਨੀਆ, ਇਹ ਆਪਾਂ ਆਟਾ ਗੁੰਨ ਕੇ ਰੋਟੀਆਂ ਬਣਾਵਾਂਗੇ। ਹੈ
ਅੱਛਾ, ਵਿੱਚ ਗਗਨ ਉਹ ਵੀ ਪਾਲੀ ਚਕ ਉਹ ਜਿਹੜੀ ਅ ਬੀਟ ਰੂਟਸ।
ਸ਼ਕਰਕੰਦੀ,
ਅਗਲੋ ਅਗਲੋ
ਸਿੱਧਾ ਕਹੋ ਸ਼ਕਰਕੰਦੀ ਹੁੰਦੀ।
ਨਹੀਂ, ਸ਼ਕਰਕੰਦੀ ਨਹੀਂ ਹੁੰਦੀ, ਉਹ ਚੁਕੰਦਰ ਹੁੰਦੀ
ਅਗਲੋ ਅਗਲੋ ਅਗਲੋ।
ਤੇ ਪਿਆਜ਼ ਵੀ ਦੋ ਕਿਲੋ ਲਿਆਂਦੇ ਤੇ ਆਲੂ ਵੀ ਇੰਨੇ ਕੁ ਬਹੁਤ ਨੇ।
ਹੈ।
ਮੈਂ ਕਿਹਾ ਪਿਆਜ਼ ਭਾਜੀ ਕਹਿੰਦੀ ਪੰਜ ਰੁਪਏ ਕਿਲੋ ਮਿਲਣਗੇ।
ਪਿਆਜ਼ ਕੀ ਰੇਟ? ਅੱਜ ਤੇਰੇ ਸਾਹਮਣੇ ਭਾਈ ਦਸ ਰੁਪਏ ਨਹੀਂ ਸੀ ਦੇ ਰਿਹਾ?
ਬ੍ਰੈਡ ਮੰਗਾ ਰਿਹਾ ਸੀ ਵਿਚਾਰਾ।
ਨਹੀਂ, ਇਹ ਤਾਂ ਪੰਦਰਾਂ ਰੁਪਏ ਦਿੱਤੇ।
ਪੰਦਰਾਂ ਰੁਪਏ
ਤੁਸੀਂ ਤਾਂ ਮਹਿੰਗਾ ਹੀ ਸੌਦਾ ਲਿਆ ਕਰੋ, ਦਸ ਰੁਪਏ ਇੱਥੇ ਟਰਾਲੀ ਵਾਲਾ ਵੇਚਣ ਆਇਆ।
ਮੈਂ ਭਾਜੀ ਨੂੰ ਕਿਹਾ ਪੰਦਰਾਂ ਰੁਪਏ ਕਿਲੋ।
ਫਿਰ ਟਰਾਲੀ ਵਾਲੇ ਤੋਂ ਕਿ ਲੈਤੇ।
ਟਰਾਲੀ
ਹੁਣ ਲੈ ਦੱਸੋ, ਲਾਸ ਕਿੰਨਾ ਫੈਕਟਰ ਹੋ ਗਿਆ?
ਹੈਂ?
ਕਹਿੰਦਾ ਦੋ ਕਿਲੋ ਲੈ ਕੇ ਆਏ ਹਾਂ ਅਸੀਂ, ਦਸ ਰੁਪਏ ਦਾ ਲਾਸ ਹੋ ਗਿਆ ਨਾ।
ਹਾਂ, ਦਸ ਰੁਪਏ ਦਾ ਲਾਸ ਹੋ ਗਿਆ ਤੈਨੂੰ।
ਆਦਾ ਵਾ
ਉਦਣ ਅਸੀਂ ਪੰਜਾਹ ਦੇ ਪੰਜ ਕਿਲੋ ਲਿਆਂਦੇ ਹਨ ਆਪਾਂ ਨੇ, ਯਾਦ ਨਹੀਂ ਤੁਹਾਨੂੰ?
ਚੱਲ ਕੋਈ ਕੋਈ ਗੱਲ ਨਹੀਂ, ਮਿੰਟੋ ਮਿੰਟ ਤਾਂ ਆ ਗਏ ਨਾ ਅਸੀਂ।
ਉਹ ਤੇ ਤਵਾ ਰੱਖ ਲਾ।
ਹਮ, ਤੇ ਮੈਂ ਮੈਂ ਜਾਣੀ ਨਹੀਂ, ਚੁਣ ਚੁਣ ਸਬਜ਼ੀਆਂ ਲਿਆਉਂਦੀਆਂ ਨਾ ਵਧੀਆ ਤੇ ਨਾਲੇ ਰੇਟ ਵੀ ਜਾਇਜ਼ ਕਰਕੇ।
ਅੱਗ ਅੱਗ ਤੇ ਬਾਲ ਲੈਂਦੇ
ਤੁਸੀਂ ਤੇ ਅੱਜ ਜੀਜਾ ਸਾਲੀ ਨਜਾਇਜ਼ ਹੀ ਰੇਟ ਕਰ ਆਏ।
ਅਸੀਂ ਤੇ ਚੱਕੀਆਂ ਸਬਜ਼ੀਆਂ, ਪੈਸੇ ਦਿੱਤੇ ਤੇ ਆ ਗਏ।
ਹੂੰ ਤੁਸੀਂ ਬਹੁਤ ਸ਼ਾਹੂਕਾਰ ਹੋ ਜੀਜਾ ਸਾਲੀ ਤੇ।
ਹਨਾ ਭਾਜੀ?
ਹਾਂ,
ਐ ਇੰਨੀ ਉਹਨਾਂ ਨੂੰ ਕੌਣ ਬਹਿਸ ਕਰੇ।
ਜੀਜਾ ਸਾਲੀ ਨੁਕਸਾਨ ਕਰਕੇ ਆ ਗਏ ਨੇ ਅੱਜ।
ਫਤਿਹ ਨਾ ਪੁੱਤ, ਆ ਕੈਸ਼ ਇਹਨਾਂ ਦਾ ਇਹੋ
ਚੱਲ ਇਹ
ਹੈ?
ਹੀ।
भाई क्या रेट लगाया ये?
ਓਹ ਓਹ ਓਹ
अच्छा, दो किलो कर दो। हैं ਐਦਾਂ ਕਿਵੇਂ?
ਯਾਰ ਰੇਟ ਪੁੱਛਦੇ ਨਹੀਂ ਆਈ ਤੇ ਕਹਿੰਦੇ ਬਸ ਪਾ ਦੋ।
हाँ, प्याज क्या रेट लगाया है?
ਹਾਂ, ਉਹੀ ਨੇ, ਜੀਜਾ ਸਾਲੀ ਸ਼ਾਹੂਕਾਰੀ ਬਹੁਤ ਨੇ।
प्याज है तीस रुपए किलो, दो किलो कर दो यार।
ਓਹ ਹੋ ਹੋ, ਬੱਲੇ।
ਏਦਾਂ ਐ ਨਹੀਂ ਕਹਿਣਾ ਉਹਨੂੰ,
ਭਾਜੀ ਮੈਨੂੰ ਰਾਹ ਚ ਆ ਕੇ ਕਹਿੰਦਾ ਉਹਨੇ ਨੂੰ ਪਿਆ ਤੀਹ ਰੁਪਏ ਲਾਏ, ਇੱਥੇ ਪੱਚੀ। ਮੈਂ ਹੁਣ ਤਾਂ ਲੈ ਲਿਆ ਲਓ।
ਐ ਨਹੀਂ ਕਹਿਣਾ ਉਹਨੂੰ ਮੈਂ ਤਿੰਨ ਕਿਲੋ ਲਾ ਲਾ, ਚਾਰ ਕਿਲੋ ਲਾ ਲਾ, ਕੁਛ ਨਹੀਂ ਏਦਾਂ।
ਅਸੀਂ ਨਹੀਂ ਕਿਹਾ ਵੀ ਪੈਸੇ ਕੱਢਣੇ।
ਪੱਚੀ ਰੁਪਏ ਲਾ ਲਾ, ਵੀਹ ਰੁਪਏ ਲਾ ਲਾ, ਏਦਾਂ ਕੁਛ ਨਹੀਂ ਕਿਹਾ ਸੀ।
ਇਹ ਨਾ ਇਹ ਦੋਨੇ ਹੀ ਜਿਹੜੇ ਨੇ ਨਾ ਏਡੇ ਕਮੀਨੇ ਨੇ ਨਾ, ਇਹ ਕੈਮਰੇ ਸਾਹਮਣੇ ਕਰਨ ਦੇ ਹੀ ਰੇਟ ਨਹੀਂ ਕਰਾਇਆ। ਇਹ ਇਹ ਤਾਂ ਛਿੱਲ ਲਾ ਦਿੰਦੇ ਸਬਜ਼ੀ ਵਾਲਿਆਂ ਦੀ।
ਜਮਾ ਨਹੀਂ ਰੇਟ ਦਿੱਤਾ ਅਸੀਂ ਐ। ਅਸੀਂ ਸਿਰਫ ਉਹਨਾਂ ਨੂੰ ਐ ਕਿਹਾ ਵੀ ਬਸ ਸਬਜ਼ੀਆਂ ਪਾਓ ਤੁਸੀਂ।
ਹਾਂ, ਬਸ ਅਸੀਂ ਸਬਜ਼ੀਆਂ ਲੈ ਆ ਦੇਖੋ, ਮੈਨੂੰ ਲੱਗਦਾ ਅੱਜ ਤਾਂ ਸਾਡੇ ਘਰੇ ਸੈਂਡਵਿਚ ਹੀ ਅਵਤਾਰ ਛਡਾਈ ਹੋ ਗਏ ਸਵੇਰ ਦੇ।
ਤਵਾ ਤਵਾ।
ਅਸੀਂ ਤਾਂ ਭਾਈ ਧਨੀਆ ਵੀ ਮੁੱਲ ਦਾ ਲੈ ਕੇ ਆਏ ਆ।
ਹੋਰ ਕੀ, ਸੱਚੀ ਹੱਦ ਹੋ ਗਈ।
ਲੈ, ਅੱਜ ਧਨੀਆ ਵੀ ਨਹੀਂ
ਕੀ
ਉਹ ਦੇਖੋ ਧਨੀਏ ਦੀ ਗੁੱਛੀ।
ਫ੍ਰੀ ਪਵਾਇਆ, ਦੱਸ।
ਅਸੀਂ ਧਨੀਆ ਵੀ ਮੁੱਲ ਦਾ ਲੈ ਕੇ ਆਏ ਹਾਂ।
ਹਾਂ,
ਉਹੀ ਤਾਂ ਹੀ ਮੈਂ ਕਹਿੰਦੀ ਆ ਜੀਜੇ ਸਾਲੀ ਦਾ ਅੱਜ ਲ- ਮੈਂ ਨੀ ਉਹ ਕਰਤਾ, ਨੁਕਸਾਨ ਕਰਤਾ ਅੱਜ।
ਲੋਕੀ ਕਹਿੰਦੇ ਧਨੀਆ। ਮੈਂ ਉਹਨੂੰ ਕਿਹਾ ਫਰੈਸ਼ ਪਾਈ।
ਸ਼ਾਪਿੰਗ ਡੇ ਸੀਗਾ, ਸ਼ਾਪਿੰਗ ਡੇ।
ਨੁਕਸਾਨ ਕਰਾਤਾ ਅੱਜ ਮੇਰਾ, ਸੌ ਰੁਪਈਆ ਦਾ ਨੁਕਸਾਨ
ਬ੍ਰੈਡ ਰੱਖੋ ਉਹਦੇ ਉੱਤੇ।
ਮੈਂ ਗੋਲ ਗੱਪੇ ਖਾਣੇ ਸੀ, ਉਹ ਰਹਿ ਗਏ।
ਕਰਾਤਾ।
ਹਾਏ, ਗੋਲ ਗੱਪੇ ਖਾ ਕੇ ਆਈ।
ਚਲ ਆਪਾਂ ਆ- ਆਪਾਂ ਖਾਣ ਚੱਲੇ।
ਨਹੀਂ ਖਾ ਕੇ, ਫਤਿਹ ਨੂੰ ਗੁੱਸਾ ਕਰ, ਨਹੀਂ ਖਾ ਕੇ ਆਈ ਵੇ ਮੈਂ।
ਕਹਿੰਦਾ ਕਹਿੰਦਾ ਗੋਲ ਗੱਪੇ।
ਵੈਸੇ ਉੱਪਰ ਰੱਖੋ।
ਦੀਦੀ, ਆਹ ਦੇਖ, ਆਹ ਦੁੱਧ ਛੱਡਿਆ ਇਹਨਾਂ ਨੇ, ਦੁੱਧ ਹੈ ਹੀ ਨਹੀਂ, ਪਤਾ ਇਹ ਤਾਂ ਮਲਾਈ ਹੋਈ ਹੈ।
ਹੂੰ ਨਹੀਂ, ਦੁੱਧ ਫਰਿੱਜ 'ਚ ਨਹੀਂ।
ਉਹ ਤਾਂ ਉਹੀ ਪਿਆ ਉਧਰ।
ਤੂੰ ਹੁਣ ਫਿਰ ਪੈਕਟ ਵਾਲਾ ਮੰਗਾ ਲੈਂਦੀ।
ਨਹੀਂ, ਕੋਈ ਨਹੀਂ, ਸਵੇਰੇ ਉਹ ਪਾ ਲਾਂਗੇ ਚਾਹ 'ਚ, ਫਿਰ ਕੁਛ ਨਹੀਂ ਹੁੰਦਾ ਹੈਗਾ।
ਇੱਧਰ ਦੇਖੋ, ਆਪ ਹੀ ਬ੍ਰੈਡ ਹੋ ਰਹੇ ਨੇ ਗਰਮ। ਲੈ, ਠੰਡੇ ਨਹੀਂ ਲੰਘਦੇ ਹੈ ਕਿ ਮੰਮਾ ਤੇ ਗੁੱਸਾ, ਮੰਮਾ ਨੇ ਨਹੀਂ ਮੈਨੂੰ ਬਣਾ ਕੇ ਦਿੱਤੇ ਤੇ ਆਪ ਹੀ ਚੱਲ ਰਿਹਾ ਪ੍ਰੋਗਰਾਮ।
ਠੰਡੇ ਨਹੀਂ ਲੱਗਦੇ। ਮੰਮਾ ਤਾਂ ਆਰਾਮ ਨਾਲ ਬੈਠੀ ਆ ਮੈਨੂੰ।
ਮੈਨੂੰ ਆਉਂਦਿਆਂ ਕਹਿੰਦਾ ਮੈਨੂੰ ਆਉਂਦਿਆਂ ਕਹਿੰਦਾ ਮੈਨੂੰ ਮੰਮਾ ਇਹਨਾਂ ਨੇ ਦਿੱਤਾ ਨਹੀਂ ਬ੍ਰੈਡ ਗਰਮ ਕਰਕੇ।
ਹਾਂ, ਲਓ ਜੀ, ਅੱਜ ਫਤਿਹ ਸਾਡੇ ਕੋਲ ਸਕੂਲ ਚੱਲਿਆ। ਮੇਰਾ ਪੁੱਤ ਹੋ ਗਿਆ ਰੈਡੀ ਸਵੇਰੇ ਸਵੇਰੇ, ਪੌਣੇ ਅੱਠ ਦਾ ਟਾਈਮ ਹੋ ਗਿਆ। ਉਧਰ ਦਮਨ ਸਵੇਰੇ ਸਵੇਰੇ ਲੜ ਪਿਆ ਫਤਿਹ ਨਾਲ। ਅੱਜ ਤੇ ਟੌਮ ਐਂਡ ਜੈਰੀ ਵਾਲੀ ਲੜਾਈ ਹੋ ਰਹੀ ਸੀ ਫਤਿਹ ਤੇ ਦਮਨ ਪਰ- ਅਹ ਦਮਨ ਦੀ। ਫਤਿਹ, ਕੀ ਹੋ ਗਿਆ? ਆ ਜਾਓ, ਗੁੱਡ ਮਾਰਨਿੰਗ ਬੋਲਦੇ
ਉਹਨੂੰ ਨਹੀਂ ਸਾਰਿਆਂ ਨੂੰ।
ਆ। ਦੇਖੋ, ਸਾਡੇ ਘਰੇ ਮਕੈਨਿਕ ਆਏ, ਪਲੱਗ ਆਪ ਹੀ ਸਾੜਿਆ ਤੇ ਹੁਣ ਆਪ ਹੀ ਚੇਂਜ ਹੋ ਰਿਹਾ। ਕਿੱਥੇ ਕਿੱਥੇ ਫਿਟਿੰਗ ਕਰਕੇ ਆਉਂਦੇ ਤੁਸੀਂ ਭਾਈ ਸਾਹਿਬ?
ਆਹ ਲੈ, ਇਹ ਆਪ ਖਰਾਬ ਨਿਕਲਿਆ, ਉਹ ਟੁੱਟ ਗਿਆ।
ਲਓ ਚਲੋ ਚਲੋ, ਆਹ ਦੇਖ ਲਓ। ਕਿਹਾ ਸੀ ਆਪ ਪਲੇਟ ਤਾਂ ਕੱਢ ਕੇ ਪਾਵਾਂਗੇ।
ਚਲੋ ਉਹਦਾ ਕੱਢ ਕੇ ਆਪਾਂ
ਹੁਣ ਕਿਹੜਾ ਪਾਓ?
ਆਹ ਚੀਜ਼ ਤਾਂ ਆਹ ਟੁੱਟ ਗਈ ਯਾਰ।
ਹੂੰ
ਸ਼ਿਟ।
ਚਲੋ ਨਵਾਂ ਲਾਇਓ, ਹੋਰ ਕੀ। ਬੰਦ ਕਰ ਦਿਓ ਇਹਨੂੰ। ਇਹ ਨਾ ਹੀਟਰ ਲਾਉਣ ਨਾਲ ਇਹ ਪਲੱਗ ਸੜ ਗਿਆ ਸੀ ਤੇ ਅਸੀਂ ਕਿਹਾ ਕਿ ਚੱਲ ਚੇਂਜ ਕਰਦੇ ਹਾਂ। ਆਹ ਪਿਆ ਸੀ ਐਕਸਟਰਾ ਤੇ ਉਹ ਵੀ ਖਰਾਬ ਨਿਕਲਿਆ। ਹੋਰ ਦੇ ਧੁੱਪੇ ਪਿਆ ਤਾਂ ਨਹੀਂ ਖਰਾਬ ਹੋ ਗਿਆ?
ਬਾਹਰ ਤੋਂ ਧੁੱਪੇ ਪਿਆ ਸੀਗਾ ਇਹ।
ਪਹਿਲਾਂ ਹੀ ਪਿਆ ਸੀ ਆਂਟੀ ਹੋਰਾਂ ਦਾ, ਬਹੁਤ ਟਾਈਮ ਪਹਿਲਾਂ ਦਾ। ਲਓ ਜੀ, ਸਾਡਾ ਫਤਿਹ ਪੁੱਤ ਆ ਗਿਆ ਸਕੂਲ ਤੋਂ। ਇੱਧਰ ਇੱਧਰ ਸਤਿ ਸ਼੍ਰੀ ਅਕਾਲ ਨਹੀਂ ਬੁਲਾਣੀ?
ਨਾ।
ਕਿਉਂ?
ਵੈਸੇ।
ਫਤਿਹ ਫਤਿਹ ਨਾ ਉਹ ਗਗਨ ਪਰਛਾਵਾਂ ਦੇਖ ਦੇਖ ਕੇ ਨਾ ਉਹ ਚ ਡਾਂਸ ਕਰਨ ਡਿਆ ਉਹਦੇ ਜਿੱਥੇ ਸਾਹਮਣੇ ਆ ਦੇ ਪਿੱਛੇ ਉਹ ਆ ਦੇ।
ਇਹ ਮੇਰੀ ਜਾਨ ਹੈ ਵਿੱਚ।
ਹੈਂ ਗਗਨ, ਇੱਕ ਕਮੈਂਟ ਆਇਆ ਸੀ ਤੇ ਉਹ ਮੈਨੂੰ ਕਹਿੰਦੇ ਕਹਿੰਦੇ ਕਿ ਭੈਣ ਜੀ ਤੁਸੀਂ ਨਾ ਪਹਿਲਾਂ ਠੀਕ ਹੋਵੋ।
ਹੂੰ।
ਚਲੋ ਗਲਤ ਨਹੀਂ ਕਿਹਾ ਉਹਨਾਂ ਨੇ, ਵਲੋਗਿੰਗ ਛੱਡ ਦਿਓ ਤੁਸੀਂ। ਮੈਂ ਕਿਹਾ ਹਾਂ, ਤੇ ਉਹ ਚਲੋ ਠੀਕ ਹੈ, ਮੈਂ ਭਲੇ ਵਾਸਤੇ ਕਿਹਾ।
ਨਹੀਂ, ਉਹਨਾਂ ਤੁਹਾਡੇ ਭਲੇ ਵਾਸਤੇ ਕਿਹਾ।
ਤੇ ਫਿਰ ਵਿੱਚ ਕੁਝ ਭੈਣ ਭਰਾ ਕਹਿੰਦੇ ਨੇ ਕਿ ਤੁਸੀਂ ਵਲੌਗ ਬਣਾਓ, ਸਾਨੂੰ ਫਿਰ ਤੁਹਾਡੀ ਖੋਜ ਹੀ ਪੈਂਦੀ ਕਿ ਤੁਸੀਂ ਵਲੌਗ ਨਹੀਂ ਬਣਾਉਂਦੇ,
ਹਾਂ, ਫਿਰ ਉਹ ਸਾਰੇ ਭੈਣ ਭਰਾਵਾਂ ਨੂੰ ਟੈਨਸ਼ਨ ਹੋ ਜਾਂਦੀ, ਫਿਰ ਉਹਨਾਂ ਨੂੰ ਦੱਸਣਾ ਜ਼ਰੂਰੀ ਹੈ ਨਾ।
ਟੈਨਸ਼ਨ ਹੋ ਜਾਂਦੀ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਵਲੌਗ ਦਾ ਮੂੰਹ ਬਣਾਉਣਾ, ਮੂੰਹ ਨਾਲ ਹੀ ਬਣਾਉਣਾ, ਮੂੰਹ ਦੀ ਕਿਹੜਾ ਨਾ
ਵਲੌਗ ਉਹਨੂੰ ਕਿਹੜਾ ਕਾ ਫੋਨ ਚੁੱਕ ਕੇ ਵਲੌਗ ਬਣਾਉਣਾ, ਕਿਹੜਾ ਪੱਥਰ ਚੁੱਕਣੇ।
ਹਾਂ, ਤੇ ਨਾਲੇ ਕਿਹੜਾ ਮੂੰਹ ਦੀ ਨਸ ਬਲੌਕ ਹੋਈ, ਸਿਰਫ ਲੱਕ ਦੀ ਹੋਈ ਹੈ।
ਨਾ ਕਾਹਨੂੰ ਹੋਵੇ ਅੜੀਏ ਮੂੰਹ ਦੀ।
ਅੰਮੇ ਤੇ ਪਿੱਛੇ ਹੀ ਪੈ ਗਿਆ।
ਹਾਂ, ਓਏ ਉਹ ਹਾਏ, ਉਹ ਕਿਵੇਂ ਫਤਿਹ ਨੂੰ ਪੈ ਰਿਹਾ ਦੇਖੀ।
ਓਏ ਹੋਏ ਹੋਏ, ਹਾਏ ਫਤਿਹ, ਕੀ ਗੱਲ ਓਏ? ਸਾਡੇ ਘਰੇ ਆ ਕੇ ਤੂੰ ਚੰਬਲਦਾ ਹੈ?
ਹੂੰ
ਵਾਲ ਤੈਨੂੰ ਅਸੀਂ
ਚਾਂਬੜਾ ਕੀ ਹੈ?
ਨਹੀਂ, ਸਾਡੇ ਘਰੇ ਆ ਕੇ ਭੌਂਕਣ ਡਿਆ ਸਾਨੂੰ।
ਲੈ ਕੇ ਆਏ ਭਰਾ। ਨਿੱਕੂ ਜੀ ਆਈ, ਨਿੱਕੂ ਜੀ ਆਈ, ਨਿੱਕੂ ਜੀ ਆਈ, ਕਿ ਮਰ ਜਾ।
ਫਤਿਹ ਸਾਡੇ ਘਰੇ ਆ ਕੇ ਬੋਲਣ ਡਿਆ ਸਾਨੂੰ।
ਫਤਿਹ, ਮੈਂ ਫਤਿਹ ਆ ਗਈ।
ਹੈ,
ਮਾਸੀ ਜੀ। ਮੈਨੂੰ ਡਰ ਲੱਗਦਾ।
ਕੀ ਹੋ ਗਿਆ? ਗਗਨ ਐ ਲੱਗਦਾ ਪੈਰ ਥੱਲੇ ਨਾ ਆ ਜਾਏ ਕਿਤੇ।
ਹੋਰ ਕੀ ਹੈ?
ਅੱਜ ਫਤਿਹ ਟੱਪਣ ਡਿਆ ਕੀ ਛੇਤੀ
ਪਲੀਜ਼ ਫਤਿਹ, ਗੰਦ ਨਾ ਪਾਓ।
ਨਾ। ਅੱਜ ਸਫਾਈਆਂ ਵਿਚਾਰੀ ਕਰਕੇ ਗਈ ਆਂਟੀ।
ਹੋਰ ਪੁੱਤ, ਗੰਦ ਨਾ ਪਾਓ।
ਆ ਝਾੜ ਲਈ ਬਾਅਦ ਚ, ਝਾੜੂ ਨਾ ਕੱਢਦੀ।
ਇੱਥੇ ਕਰਦੇ ਥੱਲੇ ਇੱਥੋਂ ਝਾੜੂ ਕੱਢਾਂਗੇ।
ਗਗਨ ਨੇ ਇੱਧਰ ਸਬਜ਼ੀ ਕੱਟ ਲਈ ਆਲੂ ਗੋਭੀ, ਤੇ ਗਗਨ ਨੇ ਜਾਣਾ ਬਾਜ਼ਾਰ, ਤੜਕਾ ਤੁੜਕਾ ਲਾ ਕੇ ਫੇਰ ਜਾਏਗੀ।
ਇਹ ਟਿੰਗੜੀ ਜੀ ਕਿਉਂ ਫੜੀ ਅੱਜ? ਮੈਨੂੰ ਕੱਲ ਤਾਂ ਸਬਜ਼ੀ ਬਣਾ ਲੈਣੀ, ਫ੍ਰੀ ਲੈਕਚਰ ਚ ਮੈਂ ਸਬਜ਼ੀ ਕੱਟ ਕੇ ਲੈ ਆਉਣੀ ਕਰਨੀ ਨਾਲ।
ਕਿਆ ਕਿਆ ਸਾਡੇ ਘਰੇ ਬਿਮਾਰ ਨੇ,
ਆਉਂਦਿਆਂ ਸਾਰ ਦੀਦੀ ਕੜਾਹੀ ਧਰਦਾ ਮੈਂ ਪਹੁੰਚ ਗਈ।
ਕਹਿ ਸਾਡੇ ਘਰੇ ਪੇਸ਼ੈਂਟ ਬੰਦੇ ਨੇ, ਸਬਜ਼ੀ ਕੱਟ ਵੀ ਨਹੀਂ ਸਕਦੇ।
ਹੋਰ ਫ੍ਰੀ ਲੈਕਚਰ ਚ ਮੈਂ ਕੱਟ ਕੇ ਲੈ ਆਉਣੀ ਕਰਨੀ ਸਬਜ਼ੀ।
ਹਾਂ ਚੱਲ ਧੋ ਇਹਨੂੰ ਪਹਿਲਾਂ, ਗੋਭੀ ਦਾ ਗਰਮ ਪਾਣੀ ਚ ਪਾਈ ਲੂਣ ਵਾਲੇ ਚ, ਤੇ ਆਲੂ ਧੋ ਕੇ ਪਾ ਵਿੱਚ।
ਹੂੰ ਹੂੰ ਦਮੂ ਕਿਤੇ ਢਿੱਡ ਦੁਖਣਾ ਜਾ ਮੇਰਾ ਬੱਚਾ।
ਕੀ ਕਰਦਾ
ਹੋਰ ਅੜੀ ਮੈਨੂੰ ਡਰ ਜਦੋਂ ਹੁਣ ਅੱਜ ਭੌਂਕਿਆ ਮੈਨੂੰ ਡਰ ਲੱਗਣ ਲੱਗ ਗਿਆ।
ਇਹ?
ਲੈ ਫਤਿਹ ਆ ਚੱਪਲ ਪਾ ਲੈ।
ਫਤਿਹ ਦੇ ਪਿੱਛੇ ਪਿਆ, ਫਤਿਹ ਲੈ ਕੇ ਆਇਆ।
ਓਏ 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 ਓਏ।
ਕਿੱਥੇ ਗਿਆ ਇਹ? ਓ ਫਤਿਹ ਹੁਣ ਡਰਦਾ ਉੱਤੇ ਚੜ ਗਿਆ।
ਫਤਿਹ ਅੱਜ ਐਕਟਿਵ ਹੈ ਪੂਰਾ।
ਹਾਂ ਫਤਿਹ, ਇਹ ਹੁਣ ਵੱਡਾ ਹੋ ਰਿਹਾ, ਤੈਨੂੰ ਵੱਢੂਗਾ ਇਹ। ਤੂੰ ਲਿਆਇਆ ਨਾ ਕਰਦਾ ਉੱਤੇ, ਦੰਦੀ ਵੱਢ ਦੇਣੀ ਇਹਨੇ।
ਮੈਂ ਚੱਪਲ ਕਿੱਥੋਂ ਲਵਾਂ ਹੁਣ ਤਾਂ ਨੀਚੇ। ਮੰਮੀ ਨੂੰ ਪਰੇ ਮਾਰੋ।
ਨਹੀਂ, ਤੁਸੀਂ ਉੱਪਰ ਹੀ ਰਹੋ ਬੱਚੇ। ਇਹ ਨਾ ਤਾਂ ਬੋਲਦਾ ਫਤਿਹ, ਇਹ ਤੈਨੂੰ ਤਾਂ ਭੌਂਕਣ ਡਿਆ, ਮੈਨੂੰ ਵੀ ਉੱਤੇ ਚੜਾ ਉਹਦੇ। ਹੁਣ ਚੁੱਪ ਕਰ ਗਿਆ ਉੱਤੇ ਚੜ ਕੇ।
ਪਤਾ ਜਦੋਂ ਤੂੰ ਨਿੱਕਾ ਹੁੰਦਾ ਮੂੰਹ ਗਿੱਲਾ ਕਰੀ ਰੱਖਣਾ ਨਾ, ਇਹਨੇ ਵੀ ਹੁਣ ਕੀਤਾ।
ਰਾਲਾਂ ਸਿੱਟੀਆਂ ਨੇ। ਇਹ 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 ਆਏ
ए आ आ ए
ਫਤਿਹ, ਉਹਦੇ ਖੁਰਕ ਹੋ ਰਹੀ ਹੈ।
ਓਏ ਹੋਏ, ਕਿਉਂ ਡਰ ਗਿਆ ਤੂੰ?
इसके तीतरों पे तो खुरकुरिया भाई।
ਉਹਦੇ ਹੁਣ ਕੱਲਾ ਬਿਠਾਤਾ ਸੋਫੇ ਤੇ, ਕੱਪੜੇ ਦੇ ਲਾ ਕਿੱਧਰ ਜਾ ਰਹੇ ਨੇ। ਹੁਣ ਵੇਂਦਾ ਫਤਿਹ ਤੁਹਾਡੇ ਵੱਲ, ਇਹ ਦੇਖ ਰਿਹਾ ਕਿ ਫਤਿਹ ਕਿੱਧਰ ਗਿਆ।
अम्मा नीचे दा लगे जे
ਨਹੀਂ ਕਰਦਾ, ਨਹੀਂ ਕਰਦਾ। ਉਹ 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 ਕਹਿੰਦਾ ਕੋਲ ਬੈਠ ਮੇਰੇ, ਬੈਠੀ
ऐ बड़ा प्राउड। मैं नहीं बैठ रहा, तू तो ਮੈਨੂੰ ਡਰ
ਬੈਠ ਉਹਦੇ ਕੋਲ ਬੈਠ।
ਮੈਨੂੰ ਡਰ ਲੱਗ ਰਿਹਾ।
ਨਹੀਂ ਨਹੀਂ, ਬੈਠ ਜਾਓ, ਬੈਠ ਜਾਓ, ਜਾਓ ਬੈਠੋ, ਬੈਠੋ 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 ਬੈਠੋ।
ਜਿਹਨੇ ਮੈਨੂੰ ਖਾ ਲਿਆ।
ਨਹੀਂ ਖਾਂਦਾ। ਹੋਏ ਹੋਏ ਹੋਏ,
ਹਾਏ, ਛੋਟੇ ਬੱਚੇ ਹੋ ਗਿਆ।
ਕਹਿੰਦਾ ਮੇਰੇ ਨਾਲ ਖੇਡ।
ਮੈਂ ਮੈਂ ਨਹੀਂ ਮੇਰੇ ਤੋਂ ਡਰ ਲੱਗ ਰਿਹਾ।
ਹਾਂਜੀ, ਮੈਂ ਪਹਿਲਾਂ ਨਾਲੋਂ ਕਾਫੀ ਬੈਟਰ ਹਾਂ ਤੇ ਕੱਲ ਮੇਰੇ ਭੈਣ ਭਰਾਵਾਂ ਦੇ ਕਾਫੀ ਕਮੈਂਟ ਆਏ ਸੀ ਗਗਨ ਦੇ ਵਲੌਗ 'ਚ ਵੀ ਤੇ ਮੇਰੇ 'ਚ ਵੀ, ਤੇ ਉਹ ਕਹਿੰਦੇ ਸੀ ਕਿ ਤੁਸੀਂ ਨਾ ਢੋਲ ਲਾ ਕੇ ਬੈਠਿਆ ਕਰੋ।
ਇਹ ਬਸ ਭੌਂਕੀ ਨਾ।
ਤੇ ਅੱਜ ਮੈਂ ਸਾਰਾ ਦਿਨ ਘੱਟ ਹੀ ਬੈਠੀ ਹਾਂ, ਮੈਂ ਚੇਅਰ ਤੇ ਹੀ ਬੈਠੀ ਹਾਂ।
ਉਹ
ਤੇ ਬੜੇ ਤੁਸੀਂ ਬੈਸਟ ਵਿਸ਼ੇਸ ਦਿੱਤੀਆਂ, ਬਹੁਤ ਬਹੁਤ thank you ਤੁਹਾਡਾ। ਲਓ ਜੀ, ਇੱਧਰ ਗਗਨ ਨੇ ਸਬਜ਼ੀ ਨੂੰ ਤੜਕਾ ਲਾਤਾ, ਗੋਭੀ ਕੀ ਸਬਜ਼ੀ। ਹਲਦੀ ਘੱਟ ਲੱਗਦੀ ਕਿ ਵੈਸੇ ਲੱਗ ਰਿਹਾ ਗਗਨ? ਦੇਖੀ ਮੜਿਆ।
ਨਹੀਂ ਨਹੀਂ, ਠੀਕ ਹੈ ਥੋੜੀ।
ਧਨੀਆ ਲੈ ਆਈ ਆਉਂਦੀ ਹੋਈ ਬਾਜ਼ਾਰੋਂ, ਹੁਣ ਲਿਆਂਦਾ।
ਧਨੀਆ ਲਿਆਂਦਾ ਏ ਕੱਲ ਸਬਜ਼ੀ ਚ ਲਿਆਂਦਾ।
ਚੱਲ ਮੈਂ ਸਾਫ਼ ਕਰਦੀ ਹਾਂ। ਤੇ ਇੱਧਰ ਮਾਂਜੇ ਜਾ ਰਹੇ ਨੇ ਭਾਂਡੇ।
ਬਸ ਮੰਜੇ ਗਏ ਭਾਂਡੇ।
ਬਸ ਟਾਈਮ ਨਾਲ ਜਾਓ ਬਾਜ਼ਾਰ। ਤਾਂ ਹੁਣ ਤਾਂ ਖੈਰ ਦਿਨ ਵੱਡੇ ਹੋ ਗਏ, ਦੇਖ ਕਿੰਨਾ ਦਿਨ ਖੜਿਆ, ਪੌਣੇ ਛੇ ਹੋ ਗਏ ਨੇ।
ਨਹੀਂ, ਹੁਣ ਤਾਂ ਫਰਕ ਪੈ ਗਿਆ ਦਿਨਾਂ ਚ।
ਦਿਨ ਵਧੀਆ, ਧੁੱਪ ਵੀ ਹੈਗੀ ਹਜੇ, ਸੂਰਜ ਵੀ ਹੈਗਾ ਹੀ ਮਾੜਾ ਜਿਹਾ, ਉਹ ਉਧਰ ਉਧਰ ਰਹਿ ਗਿਆ। ਟਿਫਨ ਤਾਂ ਤੁਸੀਂ ਐਂ ਕੱਢਣ ਜਿਵੇਂ ਸਾਰੀ ਰੋਟੀ ਅੱਜ ਲੈ ਗਈ ਸਕੂਲ। ਇਹ ਕਹਿੰਦੀ ਹੈ ਹੀ ਨਹੀਂ।
ਸਾਰਾ ਮੈਂ ਸੋਚਿਆ ਲਿਆਇਆ ਹੀ ਨਹੀਂ ਮੈਂ ਕਿਹਾ।
ਉਹ ਦਮੂ ਨੇ ਕਹਿਣਾ ਪੈਂਟਾਂ ਦੇ ਪਿੱਛੇ ਟੰਗੀਆਂ, ਉਹਦੇ ਸਾਹਮਣੇ ਪਈਆਂ। ਕਹਿੰਦੀ ਇਹਨਾਂ ਨੂੰ ਠੀਕ ਕਰਾਣਾ।
ਨਹੀਂ ਨਹੀਂ, ਉਹ ਰਾਤੀ ਮੈਂ ਪਾ ਲੀਆਂ ਸੀ ਤੇ ਫਿਰ ਮੇਰੇ ਸ਼ੂਜ਼ ਨਹੀਂ ਸੀ ਹੈਗੇ ਇੱਥੇ,
ਅੱਛਾ, ਤੇ ਇੱਥੇ ਟੰਗਤੀਆਂ ਹੈ, ਅਲਮਾਰੀ 'ਚ ਨਹੀਂ ਜਾਇਆ।
ਤੇ ਉਹ ਆਪਾਂ ਇੱਥੇ ਟੰਗਤੀਆਂ, ਫਿਰ ਉਧਰ ਬੰਨ ਲੈਣੀਆਂ।
ਹਾਏ ਹਾਏ, ਦਮੂ ਡੈਡੀ ਹੋ ਗਿਆ ਮਾਸੀ ਨਾਲ ਮਾਰਕੀਟ ਜਾਣ ਨੂੰ।
ਮੈਂ ਮੁੱਕਰ ਜਾਣਾ ਮਾਰਕੀਟ ਜਾ ਕੇ।
ਮੈਂ ਜਿਸ ਦਿਨ ਦੀ ਸਿਮਰਨ ਗਈ, ਮੈਂ ਬਾਜ਼ਾਰ ਨਹੀਂ ਗਈ। ਮੈਨੂੰ ਸਿੰਮੂ ਦੀ ਯਾਦ ਬੜੀ ਆਉਂਦੀ ਬਾਜ਼ਾਰ ਜਾ ਕੇ।
ਜਿਹੜੀ ਇਹਨਾਂ ਨੇ ਚੀਜ਼ਾਂ ਕਹੀਆਂ ਨੇ ਨਾ, ਉਹ ਖਵਾਉਣੀਆਂ ਨੇ ਮੈਨੂੰ।
ਕੀ ਕੀ
ਹਾਏ, ਖਾਣ ਪਿੱਛੇ ਲੜਾਈ ਹੋ ਰਹੀ ਹੈ।
ਪੈਸੇ
ਨਹੀਂ ਤਾਂ ਮੈਂ ਉੱਥੋਂ ਹੀ ਮੁੜ ਜਾਣਾ, ਆਟੋ ਚੱਕ ਕੇ ਇਕੱਲੇ ਆਂਦੇ ਰਹੋ ਫਿਰ।
ਹਲ
ਤੇ ਮੁੜ ਜੀ, ਮੈਨੂੰ ਕੀ, ਤੂੰ ਕਿਹੜਾ ਮੈਨੂੰ ਆਟੋ ਚ ਰੇੜ ਕੇ ਲਿਆਉਣਾ?
ਕਹਿੰਦੀ ਜਿਹੜੀਆਂ ਮੈਂ ਚੀਜ਼ਾਂ ਕਹੀਆਂ ਖਵਾ ਦੀ ਮੈਨੂੰ।
ਲਿਆਉਣਾ ਹੈ ਰੇੜ ਕੇ? ਬੋਲ।
ਕੀ ਬੋਲਾਂ ਹੁਣ ਮੈਂ?
ਮੋਮੋਸ ਖਾਣੇ ਤਾਂ ਉਹਦੇ ਖਾਇਓ, ਕਿਲਾ ਮਾਰਕੀਟ ਵਾਲੇ ਦੇ।
ਮੋਮੋਸ ਨਹੀਂ ਖਾਣੇ ਉਤਰਾ ਮੈਦੇ ਦਾ ਘਰ ਆ।
ਮੈਂ ਤਾਂ ਖਾਊਂਗੀ।
ਮੇਰੀ ਚਾਹ ਵਾਲੀ ਬੋਤਲ ਉੱਥੇ ਰੱਖ ਜਾ,
ਇਹਨੇ ਖਾਣਾ।
ਤੁਸੀਂ ਕੁਛ ਹੋਰ ਖਾ ਲਓ, ਮੈਂ ਮੋਮੋ ਖਾਊਂ।
ਉਹ ਵਿਚਾਰੀ ਸਿਮਰਨ ਮ- ਬੋਤਲ ਛੱਡ ਗਈ ਇੱਥੇ, ਹੁਣ ਕਹਿੰਦੀ ਮੇਰਾ ਸਿੱਪਰ ਚਾਹੀਦਾ। ਉਹ ਗੁਰਲੀਨ ਵਾਲਾ ਕਿੱਥੇ ਆ ਉਹਦਾ ਸਿੱਪਰ ਜਿਹਾ?
ਉੱਥੇ ਹੀ ਪਿਆ
ਆਇਓ, ਵਿਚਾਰੀ ਕਹਿੰਦੀ ਮੈਨੂੰ ਭੇਜ ਦਿਓ ਖੋਏ ਚ ਪਾ ਕੇ।
ਬੋਤਲ। ਮੈਂ ਮੈਂ ਤੇ ਉਹਨੂੰ ਕਿਹਾ ਸੀ ਵੀ ਆਹ ਲੈ ਜਾ ਮੇਰੀ ਬੋਤਲ, ਮੈਂ ਆਪੇ ਹੋਰ ਲੈ ਲਾਂਗੀ।
ਹੁਣ ਹੁਣ ਕਹਿ ਰਹੀ ਹੈ, ਕਹਿੰਦੀ ਮੈਨੂੰ ਇੰਨਾ ਔਖਾ ਮੰਮਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਚਾਰ ਪੰਜ ਘੰਟੇ ਚਾਹ ਗਰਮ ਰਹਿੰਦੀ ਇਹਦੇ 'ਚ ਤੇ ਸਮ- ਦਮੂ ਆਹ ਲੈ ਜਾ ਤੂੰ।
ਹਾਂ,
ਮੈਂ ਕਿਹਾ ਮੈਂ ਹੋਰ ਲੈ ਲਾਂਗੀ। ਚਲੋ ਆਹ ਵੇਖੋ ਜੀ, ਅਸੀਂ ਕਰ ਲਈ ਤਿਆਰੀ ਤੇ ਅਸੀਂ ਫੈਸ਼ਨ ਨਹੀਂ ਵੇਖਣ ਦੇ ਕਿਉਂਕਿ ਸਿਰ ਦਰਦ ਹੋਣ ਲੱਗ ਜਾਣਾ, ਤੇ ਅਸੀਂ ਸਟਾਲ ਲੈ ਲਿਆ ਸਿਰ ਤੇ।
ਨਹੀਂ ਨਹੀਂ, ਠੰਡ ਆ ਹੁਣ, ਸ਼ਾਮ ਨੂੰ ਠੰਡ ਹੋ ਗਈ। ਚਲੋ ਆ ਕੇ ਰੋਟੀ ਬਣਾਓ ਫਟਾਫਟ।
ਥੱਲੇ ਚੱਪਲ ਹੀ ਪਾਈ ਅਸੀਂ।
ਚਲੋ ਜੀ।
ਕਿੱਥੇ ਆ ਉਹ ਮੇਰੀ ਜੂਤੀ ਕਿੱਥੇ ਹੈ?
ਕੌਣ? ਉਹਨੇ ਪਾਈ ਫਤਿਹ ਨੇ।
ਹਾਂ ਹਾਏ,
ਹਾਂ, ਉਹ ਪਾ ਕੋਠੇ ਤੇ ਗਿਆ। ਚਲੋ ਚੰਗਾ, ਬਾਏ ਬਾਏ, ਮਿਲਦੇ ਆ ਤੁਹਾਨੂੰ।
ਵੀਡੀਓ ਸਤਾਈ ਮਿਲੀਅਨ ਹੋ ਗਈ ਆ। ਮੈਂ ਸਤਾਈ ਮਿਲੀਅਨ ਹੋ ਗਈ ਵੀਡੀਓ।
ਚੱਲ very good, very good. Gagan ਦੀ ਵੀਡੀਓ ਇੱਕ ਸਤਾਰਾਂ ਮਿਲੀਅਨ ਹੋ ਗਈ, ਜਰੂਰ ਜਾ ਕੇ ਚੈੱਕ ਕਰਿਓ ਤੇ ਗਗਨ ਨੂੰ ਮੁਬਾਰਕਾਂ ਦਿਓ। ਤੇ ਬਾਏ ਬਾਏ ਜੀ ਸਾਰਿਆਂ ਨੂੰ, ਵਲੌਗ ਦਾ ਨਵੇਂ ਨਵੇਂ ਵਲੌਗ ਦੇ ਨਾਲ ਮਿਲਦੇ ਆ।
ਹੁਣ ਮੈਂ ਉਹਨੂੰ ਆਵਾਜ਼ ਮਾਰੀ ਤੇ ਉਹਨੇ ਤੇ ਨਾਲ ਭੱਜਣ ਨੂੰ ਫਿਰਨਾ। ਆਹੀ ਪਾਇਆ ਪੋਲੀ ਜੀ ਪਾਈ ਫਿਰਦੇ ਬਾਜ਼ਾਰਾਂ ਚ।
ਹਾਂ, ਕਰ ਤੋ ਸਬਸਕ੍ਰਾਈਬ ਜੀ ਜਾਂਦੇ ਜਾਂਦੇ। ਗਗਨ ਵੀ ਜਾ ਰਹੀ ਤੇ ਤੁਸੀਂ ਵੀ ਜਾਂਦੇ ਜਾਂਦੇ ਸਬਸਕ੍ਰਾਈਬ ਕਰ ਦਿਓ।
ਕਰਨ ਕੀ ਚੱਲੇ ਆ ਬਾਜ਼ਾਰ? ਖਾਣ ਹੀ ਚੱਲੇ ਆ ਬਸ।
ਨਹੀਂ ਬੱਚੇ, ਸਮਾਨ ਲਿਆਉਣਾ ਥੋੜਾ ਜਿਹਾ।
ਕਿਹੜਾ ਸਮਾਨ ਲਿਆਉਣਾ?
ਮੇਰਾ ਵੀ ਲਿਆਉਣਾ, ਮਾਸੀ ਦਾ ਵੀ ਲਿਆਉਣ ਵਾਲਾ।
ਮੰਮਾ ਦਾ ਲਿਆਉਣਾ, ਮੈਂ ਲਿਆਉਣਾ ਆਪਣਾ। ਚਲਾ ਜਾ।
ਮੈਂ ਵੀ ਲੈ।
ਚਲੋ ਬਾਏ ਬਾਏ, ਧਿਆਨ ਨਾਲ ਜਾਇਓ।